ਹਾਂਜੀ ਬਾਈ, ਕੀ ਹਾਲ ਚਾਲ ਆ ਸਾਰਿਆਂ ਦਾ? ਹੋਰ ਕਿੱਦਾਂ, ਠੀਕ ਹੋ ਸਾਰੇ? ਸ਼ਾਮਾਂ ਪੈ ਗਈਆਂ, ਆਪਾਂ ਆ ਗਏ ਆਪਣੇ ਸੈਟਅਪ ਤੇ ਤੇ ਹੁਣ ਕਰਦੇ ਆ ਸ਼ੌਂਕ ਤੇ ਨਾਲੇ ਕਰਦੇ ਗੱਲਾਂ ਬਾਤਾਂ। ਜਾਨਵਰ ਆਪਾਂ ਲਏ ਆ ਕੋਲ। ਬਾਕੀ ਆ ਜਿਹੜੀ ਪੀਲੀ ਮਾਦੀ ਆ, ਇਹਨੂੰ ਆਪਣਾ ਆਪਾਂ ਬੱਚਿਆਂ ਤੋਂ ਅਲੱਗ ਕਰ ਦੇਣਾ ਥੋੜ੍ਹੇ ਦਿਨਾਂ ਤੱਕ ਤੇ ਇਹਦੀ ਬਰੀਡਿੰਗ ਦੁਬਾਰਾ ਸਟਾਰਟ ਕਰ ਦੇਣੀ। ਇੱਕ ਆਪਣੀ ਮੁਰਗੀ ਉਹ ਥੱਲੇ ਬੈਠੀ ਆ, ਕੁੜਕ ਹੋ ਗਈ ਲੱਗਦਾ ਮੈਨੂੰ ਅੱਜ, ਯਾਨੀ ਕਿ ਲੱਗਦਾ ਇੱਕ ਅੱਧਾ ਅੰਡਾ ਹੋਰ ਰੱਖੂਗੀ। ਤੇ ਆਹ ਜਿਹੜੇ ਬੱਚੇ ਆ, ਇਹਨਾਂ ਦਾ ਪੁੱਛਦੇ ਹੁੰਦੇ ਆ ਤੁਸੀਂ, ਮੈਂ ਇਹ ਬੱਚੇ ਹਜੇ ਸੇਲ ਨਹੀਂ ਕਰਨੇ ਯਾਰ, ਠੀਕ ਹੈ? ਰੱਖੇ ਆਪਾਂ ਬਿੰਗਮ ਤੇ ਜਿਹੜੇ ਬੱਚੇ ਸੇਲ ਤੇ ਕੱਲ੍ਹ ਪਾਏ ਸੀਗੇ, ਉਹੀ ਬੱਚੇ ਸੇਲ ਆ। ਤੇ ਮੈਂ ਦੁਬਾਰਾ ਫਿਰ ਤੁਹਾਨੂੰ ਦਿਖਾ ਦਿੰਦਾ। ਠੀਕ ਆ, ਜਿਹੜੇ ਬੱਚੇ ਆ, ਫੋਨ ਕਾਫੀ ਦੋਸਤ ਕਰਦੇ ਸੀਗੇ, ਠੀਕ ਹੈ? ਦੇਖ ਲਿਓ, ਬੱਚੇ ਪੀਲੇ ਮੁਰਗੇ ਦੇ ਆ। ਮੁਰਗਾ ਵੀ ਦੁਬਾਰਾ ਮੈਂ ਵੀਡੀਓ ਦੇ ਵਿੱਚ ਹੀ ਦਿਖਾਊਂਗਾ। ਤੇ ਦੁਬਾਰਾ ਰਿਪੀਟਲੀ ਮੈਂ ਇਹੀ ਕਹਿਣਾ ਤੁਹਾਨੂੰ, ਮੇਰੇ ਭਰਾ ਜਿਹੜੇ ਆ ਨਾ, ਤਕਰੀਬਨ ਬਾਅਦ ਚ ਕਹਿ ਦਿੰਦੇ ਆ ਵੀਡੀਓ ਪਾਓ, ਫਲਾਨਾ ਜਾਨਵਰ ਦਿਖਾਓ। ਮੈਂ ਵਿੱਚੇ ਵੀਡੀਓ ਦੇ ਮਾਪੇ ਵੀ ਦਿਖਾਊਂਗਾ ਤੇ ਤੁਸੀਂ ਪੂਰਾ ਬਲੌਗ ਦੇਖਿਓ ਮੇਰਾ ਭਰਾ, ਠੀਕ ਹੈ? ਬੱਚੇ ਦੇਖ ਲਿਓ, ਚੈੱਕ ਕਰ ਲਿਓ, ਪੂਰੇ ਹੈਲਦੀ ਆ। ਇੱਕ ਮਹੀਨਾ ਇਹੋ ਲਗਭਗ ਪੰਦਰਾਂ ਸੋਲਾਂ ਦਿਨ ਦੇ ਹੋ ਗਏ ਅੱਜ, ਠੀਕ ਹੈ, ਸਵਾ ਮਹੀਨੇ ਦੇ। ਤੇ ਠੀਕ ਆ, ਆਪਣੀ ਤੂੜੀ ਬਣ ਗਈ ਆ। ਤੇ ਆਹ ਆਪਣਾ ਫਿਰਦਾ ਸਲੇਟੀ ਪੱਠਾ ਤੇ ਇੱਧਰ ਅੰਡਰਟੇਕਰ ਹੁਣੀ ਫਿਰਦੇ ਆ, ਠੀਕ ਹੈ? ਇਹਦਾ ਸ਼ੌਂਕ ਮੈਂ ਕਰਾਉਣਾ ਤੁਹਾਨੂੰ, ਇੱਕ ਮਿੰਟ ਦੇਖ ਲਿਓ। ਨਾਲ ਇਹਦੇ ਫਿਰਦੀ ਆ ਰਾਣੋ, ਠੀਕ ਹੈ? ਇਹਨਾਂ ਨੂੰ ਹਜੇ ਮੈਂ ਖੋਲ੍ਹਿਆ ਨਹੀਂ। ਆ ਜਾਲੀ ਸੈੱਟ ਕਰ ਦਵਾਂ ਮਾੜੀ, ਇੱਕ ਮਿੰਟ, ਇੱਥੇ ਕਰਦੇ ਸੈੱਟ ਇਹਨੂੰ। ਇਹ ਇਹ ਆ ਲਓ, ਠੀਕ ਹੈ, ਜਾਲੀ ਆਪਾਂ ਇੱਥੇ ਸੈੱਟ ਕਰ ਦਿੱਤੀ। ਲਓ। ਤੇ ਉਹ ਉੱਪਰ ਖੜਾ ਗਲਵਾ ਪੱਠਾ ਤੇ ਨਾਲ ਖੜੀ ਚੜੇਲ, ਨਾਲ ਖੜੀ ਆ ਸਲੇਟੀ ਮਾਦੀ ਨੂਰ ਜਹਾਂ, ਉਹ ਕਰੀਜ਼ ਦੇ ਵਿੱਚ ਆ। ਉਸ ਮੁਰਗੀ ਦੀ ਵੀ ਕਰੀਜ਼ ਲਗਭਗ ਸ਼ੁਰੂ ਹੀ ਆ, ਕੋਈ ਪੂਛ ਝੜੀ ਹੋਈ ਆ ਉਹਦੀ। ਤੇ ਉਹ ਥੱਲੇ ਇੱਕ ਮਾਦੀ ਆਪਣੀ ਮੈਂ ਦਿਖਾਉਣ ਦੀ ਕੋਸ਼ਿਸ਼ ਕਰਦਾ, ਇੱਕ ਮਿੰਟ। ਉਹ ਇਹ ਕੈਮਰਾ ਹਿੱਲੂਗਾ, ਮੈਨੂੰ ਲੱਗਦਾ ਕੁੜਕ ਹੋ ਜੂਗੀ ਅੱਜ, ਪਰ ਤਿਆਰ ਹੀ ਆ ਕੰਮ। ਤੇ ਆਹ ਸਲੇਟੀ ਮਾਦੀ ਨੇ ਦੁਬਾਰਾ ਆਂਡੇ ਰੱਖਣੇ ਸ਼ੁਰੂ ਕਰ ਦਿੱਤੇ, ਵਿੱਚ ਇਹ ਦੋ ਤਿੰਨ ਦਿਨ ਬੰਦ ਕਰ ਗਈ ਸੀਗੀ। ਤੇ ਇੱਕ ਮਿੰਟ ਮੈਂ ਕੈਮਰਾ ਸੈੱਟ ਕਰਦਾ। ਆਹ ਖੜਾ ਆਪਣਾ ਸਲੇਟੀ ਪੱਠਾ, ਆਹ ਲਓ, ਠੀਕ ਹੈ। ਇਹ ਪਤਾ ਨਹੀਂ ਕਿੱਧਰ ਨੂੰ ਚੜ੍ਹਨਾ ਦਿਆ ਆਖਰ ਇਹਨੇ ਚੇਤੋਂ ਦੀ ਚੜ੍ਹਾਈ ਚੜ੍ਹਨਾ। ਤੇ ਉਹ ਫਿਰਦਾ ਆਪਣਾ ਪੀਲਾ ਮੁਰਗਾ। ਕੈਮਰੇ ਕੀ ਹੋ ਗਿਆ? ਇੱਕ ਮਿੰਟ, ਹਾਂ, ਹੁਣ ਸੈੱਟ ਹੈ, ਠੀਕ ਹੈ। ਨਾਲ ਉਹਦੇ ਪੀਲੀ ਮਾਦੀ ਫਿਰਦੀ ਆ। ਤੇ ਦੂਜੇ ਛੋਟੇ ਬੱਚੇ ਵੀ ਆਪਾਂ ਦੇਖਦੇ ਬਾਹਰ ਕੱਢਦੇ ਆ, ਤੁਹਾਨੂੰ ਕਰਾਉਣਾ ਸ਼ੌਂਕ, ਠੀਕ ਹੈ। ਇੱਥੇ ਰੋਕਦੇ ਆ ਬਲੌਗ ਇਹੋ। ਕਾਫੀ ਦੋਸਤ ਪੁੱਛਦੇ ਆ, ਲੇਕਿਨ ਮੈਂ ਦੱਸਾਂਗਾ ਦੁਬਾਰਾ ਫਿਰ। ਇਹਨਾਂ ਦਾ ਰੇਟ ਜ਼ਿਆਦਾ ਪੰਜਾਂ ਬੱਚਿਆਂ ਦਾ, ਠੀਕ ਆ, ਕਿਉਂਕਿ ਇਹਨਾਂ ਦੇ ਵਿੱਚ ਤਿੰਨ ਪੱਠੇ, ਦੋ ਪੱਠੀਆਂ ਆ, ਕਨਫਰਮ ਆ। ਠੀਕ ਹੈ, ਤਿੰਨ ਤਾਂ ਪੱਠੇ ਆ ਪੀਲੇ, ਦੋ ਪੱਠੀਆਂ ਪੀਲੀਆਂ। ਠੀਕ ਹੈ, ਇਹਨਾਂ ਦਾ ਰੇਟ ਮੈਂ ਚਲੋ ਵਿੱਚ ਹੀ ਦੱਸ ਦਿੰਦਾ, ਵੀਡੀਓ ਚੱਲਦੀ ਦੇ ਵਿੱਚ ਕਈਆਂ ਦੋਸਤਾਂ ਨੂੰ ਲੱਗਣਾ ਅਨਾਰ ਪਤਾ ਬਹੁਤ ਜ਼ਿਆਦਾ ਪੈਸੇ ਮੰਗਦਾ, ਲੇਕਿਨ ਮੈਂ ਦੱਸ ਦਿੰਦਾ ਪੀਲੇ ਜਾਨਵਰ ਮੇਰੇ ਏਰੀਏ 'ਚ ਮਿਲਦੇ ਨਹੀਂ, ਅਤੇ ਜੇ ਮਿਲਦੇ ਆ ਤਾਂ ਮੇਰਾ ਭਰਾ, ਠੀਕ ਹੈ, ਅਗਲਾ ਇੱਦਾਂ ਹੀ ਰੇਟ ਲਾ ਦਿੰਦਾ। ਅਤੇ ਮੈਂ ਤੁਹਾਨੂੰ ਦੱਸ ਦਿੰਦਾ, ਇਹਨਾਂ ਦਾ ਮੈਂ ਰੇਟ ਕਰਦਾ ਅੱਠ ਹਜ਼ਾਰ ਪੰਜਾਂ ਬੱਚਿਆਂ ਦਾ। ਠੀਕ ਹੈ, ਤਿੰਨ ਪੱਠੇ ਆ, ਦੋ ਪੱਠੀਆਂ। ਜੇ ਕਿਸੇ ਦੇ ਦੋਸਤ ਨੂੰ ਰੇਟ ਸਹੀ ਲੱਗੇ ਤੇ ਮੇਰਾ ਭਰਾ ਮੇਰੇ ਨਾਲ ਕੰਟੈਕਟ ਕਰਿਓ, ਅਦਰਵਾਈਜ਼ ਠੀਕ ਹੈ ਇਹਨਾਂ ਬੱਚਿਆਂ ਬਾਰੇ ਮੇਰਾ ਭਰਾ ਨਾ ਪੁੱਛਿਓ। ਤੁਹਾਨੂੰ ਲੱਗਣ ਵੀ ਸਸਤੇ ਹੋਣਗੇ, ਸਸਤੇ ਨਹੀਂ ਹੈਗੇ ਇਹ, ਕਿਉਂਕਿ ਯਾਰ ਪਾਲਣ ਤੇ ਤਿਆਰ ਕਰਨ 'ਤੇ ਮਿਹਨਤ ਬਹੁਤ ਹੁੰਦੀ ਆ ਬੱਚਿਆਂ ਨੂੰ। ਅਤੇ ਮੈਂ ਜਿਹੜਾ ਆਪਣਾ ਜਿੰਨਾ ਕੀਮਤੀ ਟਾਈਮ ਹੁੰਦਾ ਇਹਨਾਂ ਨੂੰ ਦਿੰਦਾ, ਮੈਨੂੰ ਪਤਾ ਕਿੰਨਾ ਕੁ ਟਾਈਮ ਮੈਂ ਇਹਨਾਂ ਨੂੰ ਦਿੰਦਾ ਅਤੇ ਕਿੱਦਾਂ ਇਹੋ ਪਲਦੇ ਆ, ਠੀਕ ਹੈ, ਅਤੇ ਕਿੱਦਾਂ ਨਸਲ ਬਣਦੀ ਆ। ਇਕੱਲਾ ਮੁਰਗਾ ਮੁਰਗੀ ਦਾ ਜੋੜਾ ਲਾਉਣ ਦੇ ਨਾਲ ਨਸਲ ਨਹੀਂ ਬਣਦੀ, ਮੈਂ ਦੁਬਾਰਾ ਫਿਰ ਰਿਪੀਟ 'ਚ ਕਹਿੰਦਾ। ਠੀਕ ਹੈ, ਜੋੜਾ ਲਾ ਕੇ ਜੋੜਾ ਸਾਂਭਣਾ ਅਤੇ ਬੱਚੇ ਇੱਕ ਆਂਡੇ ਆਂਡੇ ਆਂਡਿਆਂ 'ਤੇ ਆਂਡੇ ਲੈਣੇ ਮੁਰਗੀ ਦੇ, ਫਿਰ ਆਂਡਿਆਂ 'ਤੇ ਮੁਰਗੀ ਬਿਠਾਉਣੀ, ਇੱਕੀ ਦਿਨ ਸੇਵਾ ਕਰਨੀ, ਠੀਕ ਹੈ, ਫਿਰ ਉਹਨਾਂ ਬੱਚਿਆਂ ਨੂੰ ਪਾਲਣਾ, ਬਹੁਤ ਖਾਸੀ ਮਿਹਨਤ ਆਉਂਦੀ ਆ। ਜਦੋਂ ਇਹ ਬੱਚੇ ਛੋਟੇ ਸੀਗੇ ਉਦੋਂ ਮੈਂ ਪੰਦਰਾਂ ਸੌ ਦੇ ਦੋ ਵੀ ਦਿੰਦਾ ਸੀਗਾ ਅਤੇ ਮੇਰੇ ਵਿਕੇ ਵੀ ਆ। ਲੇਕਿਨ ਕਈ ਦੋਸਤ ਵਿੱਚੋਂ ਇੱਦਾਂ ਦੇ ਵੀ ਟੱਕਰੇ ਕਿ ਉਹ ਹੁਣ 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 ਕਹਿ ਦੇਣ ਵੀ ਇਹ ਪੰਦਰਾਂ ਸੌ ਦੇ ਦੋ ਮੈਂ ਦੇ ਦੂੰਗਾ ਤਾਂ ਨਹੀਂ ਦੇਵਾਂਗਾ। ਮੈਨੂੰ ਕੋਈ ਫਰਕ ਨਹੀਂ ਪੈਂਦਾ, ਬਾਬੇ ਨਾਨਕ ਦੀ ਮਿਹਰ ਆ, ਵਧੀਆ ਟਾਈਮ ਪਾਸ ਹੁੰਦਾ ਅਤੇ ਆਪਾਂ ਇਹਨਾਂ ਦਾ ਸ਼ੌਂਕ ਕਰਾਂਗੇ, ਤੁਰੇ ਫਿਰਨ ਦੇਵਾਂਗੇ। ਪੱਠੇ ਤਿਆਰ ਹੋ ਜਾਣੇ, ਇਕੱਲਾ ਇਕੱਲਾ ਪੱਠਾ ਹੀ ਵਧੀਆ ਰੇਟ 'ਤੇ ਵਿਕ ਜਾਣਾ ਉਹ। ਪੱਠੀਆਂ ਦਾ ਚਲੋ ਕਹਿ ਲਓ ਵੀ ਦੋ ਹਜ਼ਾਰ ਪੱਚੀ ਸੌ ਤੱਕ ਵੀ ਚੱਲ ਜਾਂਦੀਆਂ, ਲੇਕਿਨ ਪੱਠੇ ਜਿਹੜੇ ਆ, ਪੱਠੇ ਦਾ ਵੀ ਹਜ਼ਾਰਾਂ 'ਚ ਜਾਂਦੀਆਂ ਗੱਲਾਂ ਬਾਤਾਂ। ਉੱਪਰੋਂ ਪੀਲੇ, ਠੀਕ ਹੈ, ਅਤੇ ਇਹਨਾਂ ਦਾ ਸ਼ੌਂਕ ਕਰ ਲਓ। ਬਾਕੀ ਬਿੰਗਮ ਬੱਚਿਆਂ ਦਾ ਕਾਫੀ ਦੋਸਤ ਪੁੱਛਦੇ ਆ, ਮੈਂ ਬਿੰਗਮ ਬੱਚੇ ਉਦੋਂ ਸੇਲ ਕਰੂੰਗਾ ਜਦੋਂ ਮੇਰੇ ਤੋਂ ਜ਼ਿਆਦਾ ਗਿਣਤੀ ਦੇ ਵਿੱਚ ਬਣੇ। ਹਜੇ ਘੱਟ ਗਿਣਤੀ 'ਚ ਬਣੇ, ਹਜੇ ਮੈਂ ਆਪ ਹੀ ਸ਼ੌਂਕ ਕਰੂੰਗਾ, ਹਜੇ ਨਹੀਂ। ਠੀਕ ਹੈ, ਬਾਅਦ 'ਚ ਦੇਖਾਂਗੇ ਮਨ ਬਣਿਆ ਦਾ ਜਦੋਂ ਕਿਤੇ ਪਾਵਾਂਗੇ ਜ਼ਰੂਰ ਆਪਾਂ ਸੇਲ 'ਤੇ ਬਿੰਗਮ ਵੀ, ਤੁਹਾਨੂੰ ਸ਼ੌਂਕ ਕਰਾਵਾਂਗੇ ਬਿੰਗਮਾਂ ਦਾ ਵੀ, ਕੋਈ ਗੱਲ ਨਹੀਂ। ਬਾਕੀ ਇਹਨਾਂ ਬੱਚਿਆਂ ਦਾ ਸ਼ੌਂਕ ਕਰੋ। ਇਹਨਾਂ ਦਾ ਪਿਓ ਆ ਦੇ ਆ ਹੀ ਗਿਆ, ਲੋ ਖੜਾ ਦੇ ਇੱਥੇ ਆ ਕੇ। ਠੀਕ ਹੈ, ਪੀਲਾ ਮੁਰਗ ਮੇਰਾ ਹਿਟਲਰ। ਅਤੇ ਇੱਕ ਭਾਜੀ ਕਹਿੰਦਾ ਸੀਗਾ ਤਪਾਈ ਦੀ ਵੀਡੀਓ ਪਾ, ਮੈਂ ਦੇਖੂੰਗਾ ਮੇਰਾ ਭਰਾ ਜੇ ਤਪਾਈ ਦੀ ਵੀਡੀਓ ਪਈ ਹੋਈ ਤੇ ਭੇਜ ਦੂੰਗਾ, ਬਾਕੀ ਜੇ ਨਹੀਂ ਹੋਈ ਤਾਂ ਕੋਸ਼ਿਸ਼ ਕਰੂੰਗਾ ਇਹਨੂੰ ਤਪਾਉਣ ਦੀ ਜੇ ਮੈਨੂੰ ਜਾਨਵਰ ਮਿਲ ਗਿਆ। ਠੀਕ ਹੈ, ਅਤੇ ਜਾਂ ਫਿਰ ਮੈਂ ਆਪਣੇ ਆਪ ਆਪਸ ਵਿੱਚ ਹੀ ਬਿੰਗਮ ਨਾਲ ਛੱਡ ਕੇ ਤਪਾਈ ਦੇਖ ਲੂੰਗਾ ਜੇ ਬਣ ਗਈ ਤਾਂ।
ਠੀਕ ਹੈ। ਜੇ ਨਾ ਤਪਾਈ ਮਿਲੀ ਤਾਂ ਮੇਰਾ ਭਰਾ ਤਾਂ ਵੀ ਫਿਰ ਤੁਸੀਂ ਮੇਰੇ ਤੋਂ ਜਾਨਵਰ ਖਰੀਦਣ ਨੂੰ ਰਹਿਣ ਦਿਓ, ਕਿਤੇ ਹੋਰੋਂ ਬੱਚੇ ਖਰੀਦ ਲਿਓ, ਠੀਕ ਹੈ। ਮੈਂ ਨਹੀਂ ਕਹਿੰਦਾ ਭਰਾ ਵੀ ਮੇਰੇ ਕੋਲ, ਤੁਸੀਂ ਆਪਣੀ ਤਸੱਲੀ ਕਰੋ। ਜੇ ਤੁਹਾਡੀ ਤਸੱਲੀ ਹੁੰਦੀ, ਤੁਹਾਨੂੰ ਲੱਗਦਾ ਵੀ ਇਸ ਜਾਨਵਰ ਦੇ ਬੱਚੇ ਅਸੀਂ ਤਿਆਰ ਕਰ ਲੜਾ ਸਕਦੇ ਹਾਂ, ਤੇ ਬੱਚੇ ਲੈ ਜਿਓ, ਅਦਰਵਾਈਜ਼ ਮੇਰਾ ਭਰਾ ਰਹਿਣ ਦਿਓ, ਠੀਕ ਹੈ। ਤੇ ਮੈਂ ਤਾਂ ਤਕਰੀਬਨ ਸਾਰੇ ਵਲੋਗਾਂ 'ਚ ਇਹੀ ਕਹਿੰਦਾ ਹੁੰਦਾ, ਮੇਰੇ ਜਾਨਵਰ ਜਿਹੜੇ ਮੈਨੂੰ ਚੰਗੇ ਚੰਗੇ ਮੈਨੂੰ ਲੱਗਦੇ ਆ, ਲੇਕਿਨ ਚੰਗੇ ਨਹੀਂ ਹੈਗੇ। ਚੰਗੇ ਹੋਣ ਦੀ ਤਸੱਲੀ ਤੁਸੀਂ ਕਰਨੀ ਆ, ਠੀਕ ਆ। ਉਹ ਤੁਹਾਡਾ ਫਰਜ਼ ਬਣਦਾ, ਕੋਈ ਤੁਸੀਂ ਪੈਸੇ ਲਾਉਣੇ ਆ, ਠੀਕ ਹੈ, ਤੁਸੀਂ ਪਾਲਣੇ ਆ। ਲੇਕਿਨ ਇਹ ਹੈ ਕਿ ਆਪਾਂ ਇੰਨੀ ਕੁ ਗਰੰਟੀ ਚੱਕ ਸਕਦੇ ਕਿ ਆਪਣੇ ਜਾਨਵਰ ਚੰਗੇ ਨਿਕਲਣਗੇ, ਠੀਕ ਹੈ। ਚੰਗੇ ਕਿੱਦਾਂ ਨਿਕਲਣਗੇ, ਉਹਦੇ ਲਈ ਜਾਨਵਰਾਂ ਦਾ ਪਿਛੋਕੜ, ਖਾਨਦਾਨ, ਮਾਦੀਆਂ ਦਾ ਖਾਨਦਾਨ, ਉਹ ਸਾਰਾ ਤਕਰੀਬਨ ਆਪਾਂ ਨੂੰ ਪਤਾ ਆ ਅਤੇ ਆਪਣੇ ਕੋਲ ਹੀ ਮਾਦੀਆਂ ਹਨ, ਠੀਕ ਹੈ। ਆਹ ਇਸ ਮਾਦੀ ਦਾ ਖਾਨਦਾਨ ਵੀ ਸਾਰਾ ਹੈਗਾ ਆਪਾਂ ਨੂੰ ਪਤਾ। ਅਤੇ ਜਿਹੜੀ ਮੁਰਗੀ ਪਹਿਲਾਂ ਇਹਦੇ ਨਾਲ ਲੱਗੀ ਆ ਪੀਲੀ, ਠੀਕ ਹੈ, ਉਹ ਉਹ ਤਾਂ ਹੈਗੀ ਆਪਣੇ ਘਰ ਦੀ ਆ। ਅਤੇ ਜਿਹੜੀਆਂ ਮੁਰਗੀਆਂ ਆਪਣੀ ਘਰ ਦੀ ਨਸਲ ਬਣਾਈ ਹੋਈ ਵਿੱਚੋਂ ਆ, ਉਹਨਾਂ ਦਾ ਤਾਂ ਬਾਈ ਮੈਂ ਅੱਖਾਂ ਮੀਟ ਕੇ ਵੀ ਕਹਿ ਦੇਵਾਂ ਵੀ ਇਹ ਯਾਨੀ ਕਿ ਬੱਚੇ ਚੰਗੇ ਨਿਕਲਣਗੇ, ਜਾਂ ਕਹਿ ਲਓ ਵੀ ਉੱਦਾਂ ਵੀ ਕਹਿ ਦੇਵਾਂ ਹਵਾ ਦੇ ਵਿੱਚ ਤੀਰ ਛੱਡਣ ਵਾਲੀ ਗੱਲ, ਤਾਂ ਉਹ ਤਾਂ ਵੀ ਚੰਗੇ ਨਿਕਲਣੇ ਆ। ਕਿਉਂ ਚੰਗੇ ਨਿਕਲਣੇ? ਕਿਉਂਕਿ ਭਰਾ ਉਹਨਾਂ ਦੇ ਆਪਾਂ ਪਿਛੋਕੜ ਦੇਖਿਆ, ਸਾਰਾ ਕੁਛ ਲੜਾਏ ਹੋਏ ਆ, ਜਿਨ੍ਹਾਂ ਦੋਸਤਾਂ ਤੋਂ ਗਏ ਆ, ਲੜੇ ਆ, ਠੀਕ ਆ। ਅਤੇ ਫਿਰ ਆਪਾਂ ਇੱਧਰ ਕੈਮਰਾ ਮਾਰਦੇ ਹਾਂ, ਸਲੇਟੀ ਪੱਠਾ ਜਾ ਕੇ ਗਰਮੀ ਜ਼ਿਆਦਾ ਮੰਨਦਾ, ਉਹ ਥੱਲੇ ਜਾ ਕੇ ਬਹਿ ਗਿਆ ਉਹਦੇ। ਗਰਮੀ ਹੈਗੀ ਵੀ ਬਹੁਤ ਆ ਯਾਰ, ਕੀ ਕਰਨ ਜਾਨਵਰ ਵੀ ਵਿਚਾਰੇ। ਅਤੇ ਆਪਾਂ ਹੁਣ ਦੇਖਦੇ ਹਾਂ, ਦੂਜੇ ਜਾਨਵਰ ਖੋਲ੍ਹਦੇ ਹਾਂ, ਇੱਕ ਮਿੰਟ ਰੁਕ ਲਓ, ਠੀਕ ਹੈ ਮਿੱਤਰੋ। ਆ ਵੀ ਮਾਦੀ ਆਪਾਂ ਖੋਲ੍ਹ ਲਈ ਆ, ਗਲਵੀ ਜੋਰਾ ਦੀ ਧੀ, ਨਾਲ ਇਹਦੇ ਬੱਚੇ ਪਿੰਜਰੇ ਤਾੜ ਲਏ, ਇਹਨਾਂ ਨੂੰ ਬਾਜਰਾ ਪਾਤਾ। ਆਹ ਬੱਚਾ ਵਿੱਚੋਂ ਢਿੱਲਾ ਸੀਗਾ, ਤਿੰਨ ਚਾਰ ਦਿਨ ਢਿੱਲਾ ਰਿਹਾ ਤੇ ਇਹਨੂੰ ਆਪਾਂ ਲੋਡ ਕਰ ਲਿਆ, ਇਹਨੂੰ ਪਾਪੜ ਜਲ ਲਾਈ ਸੀਗੀ, ਠੀਕ ਆ। ਤੇ ਬਾਕੀ ਇਹਦੇ ਵਿੱਚ ਤੁਸੀਂ ਬੱਚਿਆਂ ਦਾ ਸ਼ੌਂਕ ਕਰਿਓ। ਇਹ ਬੱਚੇ ਹਜੇ ਸੇਲ ਨਹੀਂ ਹੈਗੇ ਮੇਰਾ ਭਰਾ, ਸੇਲ ਕਰਾਂਗੇ ਲੇਕਿਨ ਜਦੋਂ ਇਹੋ ਆਪਣੇ ਪਹਿਲੇ ਜਿਹੜੇ ਬੱਚੇ ਸੇਲ 'ਤੇ ਪੀਲੇ ਪਾਏ ਆ ਉਹ ਸੇਲ ਹੋ ਗਿਆ, ਉਦੋਂ ਸੇਲ ਕਰਾਂਗੇ, ਠੀਕ ਆ। ਬਾਕੀ ਇਹ ਵੀ ਆਪਣੇ ਬਣਾਈ ਹੋਈ ਨਸਲ ਵਿੱਚੋਂ ਮਾਦੀ ਆ। ਕੱਲ੍ਹ ਮੈਂ ਇਹਦਾ ਸ਼ੌਂਕ ਵੀ ਸ਼ਾਇਦ ਕਰਾਇਆ ਸੀਗਾ। ਇਸ ਟਾਈਮ ਇਹ ਫੁੱਲ ਕਰੀਜ਼ ਦੇ ਵਿੱਚ ਆ, ਨਵੇਂ ਪੱਲੇ ਪੁੱਲੇ ਕੱਢਦੀ ਪਈ ਆ, ਠੀਕ ਆ। ਦਾੜੀ ਵਾਲੇ ਬੱਚੇ ਇਹਦੇ ਸ਼ੌਂਕ ਕਰਿਓ ਗਲਵੇ। ਬਾਕੀ ਉਧਰ ਪੀਲਾ ਖੜਾ, ਤੇ ਜਿਹੜੇ ਪੀਲੇ ਬੱਚੇ ਆ ਇਹਨਾਂ ਦਾ ਪਿਓ ਉਹ ਉਧਰ ਉਹ ਆ, ਤੇ ਜਿਹੜੇ ਕਾਲੇ ਬੱਚੇ ਆ ਉਹ ਅੰਡਰਟੇਕਰ ਦੇ ਆ, ਠੀਕ ਹੈ। ਇਹ ਮਾਦੀ ਜਿਹੜੀ ਸੀਗੀ ਦੋਨਾਂ ਮੁਰਗਿਆਂ ਨਾਲ ਜੋੜ ਕਰਦੀ ਪਈ ਸੀਗੀ ਇੱਕੋ ਟਾਈਮ। ਇਹਨਾਂ ਨੂੰ ਬਾਜਰਾ ਆਪਾਂ ਥੋੜ੍ਹਾ ਹੋਰ ਪਾ ਦਿੰਦੇ ਹਾਂ।
ਠੀਕ ਹੈ, ਪੀਲਾ ਮੁਰਗਾ ਆਪਾਂ ਅੰਦਰ ਬੰਦ ਕਰ ਦਿੱਤਾ ਤੇ ਆਪਣਾ ਜਿਹੜਾ ਸਲੇਟੀ ਪੱਠਾ ਆ ਹੁਣ ਇੱਧਰ ਆ ਗਿਆ। ਉਹ ਤੋਂ ਡਰਦਾ ਇੱਧਰ ਆਉਂਦਾ ਨਹੀਂ, ਪਿਆਜ਼ ਖਾਣ ਲੱਗ ਪਿਆ। ਤੇ ਨਾਲ ਫਿਰਦੀ ਇਹਦੇ ਮਾਦੀ ਉਧਰ ਨੂਰਜਹਾਂ, ਉਹ ਅੰਡਰਟੇਕਰ ਫਿਰਦਾ ਪਰੇ ਆਪਣੀ ਜਵਾਨੀ ਵਾਲਾ ਜੋਸ਼ ਦਿਖਾਉਂਦਾ ਹੋਇਆ। ਤੇ ਉਹ ਸਲੇਟੀ ਮੁਰਗੀ ਪਰੇ ਆ ਰਾਣੋ। ਠੀਕ ਹੈ, ਤੁਸੀਂ ਇਹਨਾਂ ਦਾ ਸ਼ੌਂਕ ਤਦ ਤੱਕ ਕਰੋ, ਫਿਰ ਆਪਾਂ ਤੁਹਾਨੂੰ ਦੂਜੇ ਕੋਸ਼ਿਸ਼ ਕਰਦਾ ਮੈਂ ਅੱਜ ਚੰਨੋ ਨੂੰ ਵੀ ਬਾਹਰ ਲੈ ਕੇ ਆਉਂਗਾ ਤੇ ਅੱਜ ਦੇ ਵਲੋਗ ਤੁਹਾਨੂੰ ਉਹ ਵੀ ਦਿਖਾਊਂਗਾ। ਬੱਚਿਆਂ ਸਣੇ ਬਾਹਰ ਕੱਢਾਂਗੇ ਉਹਨੂੰ। ਠੀਕ ਹੈ, ਤੇ ਜੁੜੇ ਰਹੋ ਆਪਣੇ ਸ਼ੌਂਕ ਦੇ ਨਾਲ, ਗੱਲਾਂ ਬਾਤਾਂ ਇੱਦਾਂ ਹੀ ਚੱਲਦੀਆਂ ਰਹਿਣੀਆਂ ਇਹੋ, ਕਿਉਂਕਿ ਕੱਲ੍ਹ ਨੂੰ ਹੈਗੀ ਛੁੱਟੀ, ਕੱਲ੍ਹ ਆਪਾਂ ਕਰਾਂਗੇ ਸ਼ੌਂਕ ਤੇ ਨਾਲੇ ਆਪਾਂ ਕਰਾਂਗੇ ਗੱਲਾਂ ਬਾਤਾਂ। ਲਓ ਵੀ ਮਿੱਤਰੋ, ਇੱਧਰ ਆ ਗਿਆ ਅੰਡਰਟੇਕਰ। ਠੀਕ ਹੈ, ਜੋੜ ਕਰਦੀ ਪਈ ਆ ਮਾਦੀ, ਲੇਕਿਨ ਜੋੜ ਇਹਨੇ ਇੱਦਾਂ ਦਾ ਹੀ ਕਰਨਾ ਕਿਉਂਕਿ ਲੱਤਾਂ 'ਚ ਜਾਨ ਹੁਣ ਹੈ ਨਹੀਂ ਅੱਗੇ ਵਾਲੀ, ਸਿਆਣਾ ਹੋਇਆ ਕੁੱਕੜ। ਲਓ ਹੋ ਗਿਆ ਜੋੜ। ਠੀਕ ਹੈ, ਅੰਡੇ ਵੀ ਦਿੰਦੀ ਪਈ ਹੈ ਇਹਨਾਂ ਅੰਡਰਟੇਕਰ ਨਾਲ। ਵਿੱਚੇ ਹੀ ਪਹਿਲਾਂ ਉਹ ਪੱਠਾ ਲੱਗਾ ਸੀਗਾ ਜਿਹੜਾ ਬੇਗਮ ਗਲਵਾ, ਤੇ ਹੁਣ ਇਹ ਇਹਨਾਂ ਜੋੜ ਕਰਦੀ ਪਈ ਆ। ਉਹ ਪਰਲੇ ਪਾਸੇ ਫਿਰਦੀ ਆ ਮੁਰਗੀ ਆਪਣੀ ਚੜੇਲ। ਲਓ ਹੁਣ ਆਪਾਂ ਤੁਹਾਨੂੰ ਇਹਦਾ ਸ਼ੌਂਕ ਕਰਵਾਉਂਦੇ ਆ। ਇਹ ਮੁਰਗੀਆਂ ਅੰਡੇ ਦਿੰਦੀ ਪਈ ਆ, ਅੱਜ ਨਹੀਂ ਅੰਡਾ ਦਿੱਤਾ, ਅੱਜ ਗੈਪ ਆ ਗਈ ਆ। ਤੇ ਦੇਖਦੇ ਆ ਆਪਾਂ, ਉਹ ਇੱਕ ਮੁਰਗੀ ਕੋਟਕ ਹੋਈ ਆ, ਬੱਚੇ ਅੱਜ ਤਕਰੀਬਨ ਬੱਚੇ ਕੱਢਣ 'ਚ ਜ਼ਿਆਦਾ ਵਧੀਆ ਉਹ ਮੁਰਗੀ। ਤੇ ਆਂਡੇ ਆਪਣੇ ਕੋਲ ਜਿੰਨੇ ਪਏ ਆ ਗਿਣਾਂਗੇ ਸ਼ਾਮ ਨੂੰ, ਤੇ ਦੇਖਦੇ ਉਹ ਸਾਰੀ ਸਾਰੇ ਆਂਡੇ ਉਸ ਮੁਰਗੀ ਥੱਲੇ ਪਾ ਦੇਣੇ ਆ।
ਟਮਾਟਰ ਸਾਹਿਬ ਦਾ
ਠੀਕ ਹੈ,
ਟਮਾਟਰ ਸਾਹਿਬ।
ਬੜਾ ਲੰਬਾ ਵਲੋਗ ਨਹੀਂ ਖਿੱਚਦਾ ਕਿਉਂਕਿ ਆਹ ਪੱਠਾ ਤੇ ਸਲੇਟੀ ਪੱਠਾ ਦੋਨੇ ਤਪ ਗਏ ਸੀ, ਤੇ ਤਪਾਉਣਾ ਜ਼ਰੂਰੀ ਵੀ ਆ ਉਸ ਪੱਠੇ ਨੂੰ, ਕਿਉਂਕਿ ਲੱਤਾਂ ਲੁੱਤਾਂ ਉਹਦੀਆਂ ਫੇਰ ਹੀ ਜਾਨ ਆਉਣੀ ਆ, ਵਿੱਚ ਵਿੱਚ ਥੋੜ੍ਹੀ ਜਿਹੀ ਕੁੱਟ ਕੁੱਟ ਪੈਂਦੀ ਰਵੇ। ਠੀਕ ਆ, ਉਹਨੂੰ ਪਤਾ ਹੋਵੇ ਮੈਂ ਲੜਨ ਲਈ ਬਣਿਆ। ਤੇ ਇੱਥੇ ਆਪਾਂ ਅੱਜ ਦੇ ਵਲੋਗ the and ਕਰਦੇ ਹਾਂ, ਮਿਲਦੇ ਆ ਫਿਰ ਅਗਲੇ ਵਲੋਗ, ਤਦ ਤੱਕ ਲਈ ਰੱਬ ਰਾਖਾ।